ਸੰਸਥਾ ਕੈਨੇਡਾ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਪੰਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਦਬ ਨੂੰ ਬਰਕਰਾਰ ਰੱਖਣ ਲਈ, ਤਾਂ ਕਿ ਅੱਗੇ ਤੋਂ ਕੋਈ ਬੇਅਦਬੀ ਨਾ ਕਰ ਸਕੇ, ਇੱਥੇ ਇਕੱਠਾ ਹੋਇਆ। ਤੇ ਇਹਦੇ ਬਾਰੇ ਜੋ ਜਥੇਦਾਰ ਸਾਹਿਬ ਨੇ ਵਿਚਾਰ ਦਿੱਤਾ ਸੀ ਕਿ ਕੋਸ਼ਿਸ਼ ਇਹੀ ਆ ਦੁਨੀਆ ਦੀ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਇੱਕ ਕਿਤਾਬ ਦੀ ਤਰ੍ਹਾਂ ਸਮਝਿਆ ਜਾਵੇ। ਇਹੀ ਕੋਸ਼ਿਸ਼ਾਂ ਹੋ ਰਹੀਆਂ ਨੇ ਸਾਰਿਆਂ ਦੀਆਂ। ਤੇ ਬੇਨਤੀ ਇਹ ਕਰਦੇ ਹਾਂ ਕਿ ਜੋ ਗੁਰਬਾਣੀ ਦਾ ਮੂਲ ਰੂਪ ਹੈ, ਉਹਨੂੰ ਆਪਾਂ ਕਹਿੰਦੇ ਆ ਨਾ ਮੂਲ ਰੂਪ, ਜੋ ਲਿਖਤੀ ਰੂਪ ਹੈ ਗੁਰਬਾਣੀ ਦਾ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹਾਂ ਲਿਖਤੀ ਰੂਪ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਤੇ ਜੇ ਉਹ ਮੂਲ ਰੂਪ ਬਦਲ ਦਿੱਤਾ ਜਾਵੇ, ਤਾਂ ਆਪਾਂ ਕਹਿੰਦੇ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ। ਤੇ ਖਾਲਸਾ ਜੀ, ਤੁਸੀਂ ਦੱਸੋ ਕਿ ਜੋ ਲਿਖਤੀ ਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰਤਾ ਗੱਦੀ ਦਿੱਤੀ ਸੀ, ਕੀ ਉਹ ਲਿਖਤੀ ਰੂਪ ਅੱਜ ਹੈ? ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਦਾਂ ਨੂੰ ਨਿਖੇੜ ਕੇ ਪਦਛੇਦ ਕੀਤਾ ਗਿਆ, ਉਹ ਤਾਂ ਇਸ ਤੋਂ ਵੀ ਵੱਡੀ ਬੇਅਦਬੀ ਹੈ। ਗੁਰਤਾ ਗੱਦੀ ਤਾਂ ਲੜੀਵਾਰ ਸਰੂਪ ਨੂੰ ਦਿੱਤੀ ਸੀ। ਇਹ ਕਿਹੜੇ ਪੁਰਾਤਨ ਸਰੂਪਾਂ ਦੇ ਹਵਾਲੇ ਦੇ ਨਾਲ ਗੁਰਬਾਣੀ ਦਾ ਪਦਛੇਦ ਕੀਤਾ ਗਿਆ? ਕਿਸੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ? ਪੰਥ ਨੇ ਕਿਉਂ ਪ੍ਰਵਾਨਗੀ ਦਿੱਤੀ ਐਡੀ ਵੱਡੀ ਬੇਅਦਬੀ ਨੂੰ? ਗੁਰੂ ਗ੍ਰੰਥ ਸਾਹਿਬ ਜੀ ਦਾ ਲਿਖਤੀ ਰੂਪ ਜੋ ਅੱਜ ਲਗਾਂ ਮਾਤਰਾ ਦਾ ਬਦਲ ਹੋਇਆ, ਅਸੀਂ ਉਸ ਚੀਜ਼ ਦਾ ਸਖਤ ਵਿਰੋਧ ਕਰਦੇ ਹਾਂ। ਉਸ ਬੰਦੇ ਨੂੰ, ਉਸ ਸ਼ਖਸ ਨੂੰ, ਥਮਿੰਦਰ ਸਿੰਘ ਨੂੰ ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕਿੱਥੋਂ ਇਹ ਕੰਮ ਸ਼ੁਰੂ ਹੋਇਆ, ਕਿਸ ਤਰੀਕੇ ਨਾਲ ਹੋਇਆ। ਪਰ ਜਦੋਂ ਕਿਸੇ ਪ੍ਰੋਬਲਮ ਦਾ ਹੱਲ ਕਰਨਾ ਹੁੰਦਾ ਨਾ, ਤਾਂ ਉਹ ਪ੍ਰੋਬਲਮ ਦਾ ਕਾਰਨ ਵੀ ਆਪਾਂ ਨੇ ਵਿਚਾਰਨਾ ਹੁੰਦਾ ਕਿ ਕਿੱਥੋਂ ਸ਼ੁਰੂ ਹੋਇਆ। ਇਹਦਾ ਮੂਲ ਕਾਰਨ ਇਹ ਆ, ਅਸੀਂ ਪ੍ਰਵਾਨਗੀ ਦੇਤੀ ਇਸ ਗੱਲ ਨੂੰ, ਬੇਅਦਬੀ ਨੂੰ, ਪਰ ਪਦਛੇਦ ਨੂੰ ਅਸੀਂ ਪ੍ਰਵਾਨਗੀ ਦੇਤੀ। ਦੱਸੋ, ਗੁਰੂ ਸਾਹਿਬ ਜੀ ਨੇ ਕਿਤੇ ਦੱਸਿਆ ਕਿ ਪਦਛੇਦ ਇਸ ਤਰੀਕੇ ਨਾਲ ਕਰਨਾ? ਕਿਤੇ ਵੀ ਨਹੀਂ ਦੱਸਿਆ। ਗੁਰਬਾਣੀ ਸਦਾ ਤੋਂ ਹੀ ਲੜੀਵਾਰ ਹੁੰਦੀ ਆ। ਸਿੱਖ ਆਪਣੀ ਮੱਤ ਬੁੱਧ ਦੇ ਅਨੁਸਾਰ ਉਹਦੇ ਪਦਾਂ ਨੂੰ ਨਿਖੇੜ ਕੇ ਪਾਠ ਕਰਦੇ ਨੇ। ਜਦ ਗੁਰਬਾਣੀ ਦਾ ਮੂਲ ਰੂਪ ਹੀ ਬਦਲ ਗਿਆ, ਤੁਹਾਡੇ ਤਾਂ ਗੁਰੂ ਆਪਣੇ ਗੁਰੂ ਦੋ ਬਣ ਗਏ, ਦੋ ਗੁਰੂ ਸਾਹਿਬ ਬਣ ਗਏ। ਕਿਉਂ ਕੋਈ ਪੁੱਛਦਾ ਤਾਂ ਹਾਂਜੀ ਸਰੂਪ ਪਦਛੇਦ ਆ ਕਿ ਲੜੀਵਾਰ ਆ ਜੀ? ਇਹ ਤਾਂ ਦੋ ਗੁਰੂ ਸਾਹਿਬ ਬਣ ਗਏ। ਇਹਦਾ ਹੱਕ ਕਿਸੇ ਕੋਲ ਹੈ? ਆਪਾਂ ਗੁਰੂ ਸਾਹਿਬ ਜੀ ਦਾ ਇਹ ਬਚਨ ਆ, ਕੇਸ ਗੁਰੂ ਕੀ ਮੋਹਰ ਹੈ, ਕਿ ਖਾਲਸਾ ਪੰਥ ਇਸ ਬਚਨ ਨੂੰ ਬਦਲ ਸਕਦਾ? ਕੋਈ ਇਹਦੇ ਵਿੱਚ ਕੋਈ ਬਦਲ ਕਰ ਸਕਦਾ? ਨਹੀਂ ਕਰ ਸਕਦਾ। ਜਦ ਇੱਕ ਇੰਨੇ ਕੁ ਆਪਾਂ ਬਚਨ ਨੂੰ ਨਹੀਂ ਬਦਲ ਸਕਦੇ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ, ਗੁਰੂ ਕੀ ਮੋਹਰ ਤਾਂ ਦੂਰ ਦੀ ਗੱਲ ਹੈ, ਗੁਰੂ ਨੂੰ ਹੀ ਬਦਲਤਾ। ਇਸ ਗੱਲ ਵਿੱਚ ਖਾਲਸਾ ਪੰਥ ਨੇ ਜੇ ਪ੍ਰਵਾਨਗੀ ਦਿੱਤੀ ਆ, ਤਾਂ ਅਸੀਂ ਸਾਰੇ ਗੁਰੂ ਦੇ ਦੇਣਦਾਰ ਹਾਂ। ਅਸੀਂ ਸਾਰਿਆਂ ਨੇ ਅਵਗਿਆ ਕੀਤੀ ਆ। ਤੇ ਜੇ ਕੋਈ ਸੁਧਾਰ ਕਰਨਾ ਤਾਂ ਜਿੱਥੋਂ ਮੂਲ ਰੂਪ, ਜਿੱਥੋਂ ਗਲਤੀ ਸ਼ੁਰੂ ਹੋਈ ਆ, ਉੱਥੋਂ ਹੀ ਸੁਧਾਰ ਹੋਣਾ। ਜੇ ਤੁਸੀਂ ਹੁਣ ਮਾੜਾ ਮੋਟਾ ਕੋਈ ਇੱਥੇ ਸਜ਼ਾ ਵੀ ਦੇ ਦੋਗੇ, ਕੁਝ ਕਰ ਦੋਗੇ, ਮੂਲ ਤਾਂ ਗਲਤੀ ਦਾ ਫੇਰ ਉਹੀ ਰਹਿ ਗਿਆ। ਉਹ ਪਦ ਜਿਹੜੇ ਨਿਖੇੜੇ ਨੇ, ਉਹ ਆਪ ਕੋਈ ਕਿਸੇ ਤਰੀਕੇ ਨਾਲ ਪਦ ਨਿਖੇੜਦਾ, ਕੋਈ ਕਿਸੇ ਤਰੀਕੇ ਨਾਲ, ਉਹ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਆ ਗਿਆ।
ਹੁਣ ਲਿਖਤੀ ਰੂਪ ਨੂੰ ਦੱਸੋ ਤੁਸੀਂ ਹੁਣ ਕੀ ਕੀ ਆਪਾਂ ਉਹਦੇ ਅੱਗੇ ਸਿਰ ਝੁਕਾਉਂਦੇ ਹਾਂ ਲਿਖਤੀ ਰੂਪ ਅੱਗੇ, ਉਹ ਗੁਰਬਾਣੀ ਹੀ ਬਦਲ ਗਈ ਖਾਲਸਾ ਜੀ। ਜੇ ਅਸੀਂ ਇਹਦੇ ਤੇ ਕੋਈ ਸਖਤ ਸਟੈਂਡ ਨਹੀਂ ਲੈਂਦੇ, ਆਉਣ ਵਾਲੀਆਂ ਪੀੜ੍ਹੀਆਂ ਨੇ ਸਾਨੂੰ ਕਿਸੇ ਨੂੰ ਮਾਫ ਨਹੀਂ ਕਰਨਾ। ਸੋ ਸਾਰੇ ਗੁਰਮੁਖ ਪਿਆਰਿਆਂ ਨੂੰ, ਸਾਰੇ ਮੇਰੇ ਗੁਰਭਾਈਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਮੂਲ ਰੂਪ ਤੋਂ ਬੇਅਦਬੀ ਸ਼ੁਰੂ ਹੋਈ ਆ, ਉੱਥੋਂ ਹੀ ਅਸੀਂ ਉੱਥੋਂ ਸ਼ੁਰੂਆਤ ਕਰੀਏ। ਜਿਹੜਾ ਕੋਈ ਬੇਅਦਬੀ ਕਰਦਾ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਜਿਹੜੀ ਇਹ ਪਦਛੇਦ ਦੀ ਛਪਾਈ ਹੁੰਦੀ ਆ, ਇਹਨੂੰ ਪੂਰਨ ਤੌਰ ਤੇ ਇਹਦੀ ਰੋਕ ਲੱਗਣੀ ਚਾਹੀਦੀ ਹੈ। ਐਕਸ਼ਨ ਲੈਣਾ ਪੈਣਾ ਸਾਨੂੰ, ਗੱਲਾਂ ਨਾਲ ਨਹੀਂ ਜੀ ਕੰਮ ਚੱਲਣਾ, ਪੂਰਨ ਤੌਰ ਤੇ ਰੋਕ ਲੱਗੀ ਜਾਵੇ। ਮਸਲਾ ਸਾਡੇ ਗੁਰੂ ਸਾਹਿਬ ਦਾ, ਗੁਰੂ ਸਾਹਿਬ ਦਾ ਸਾਡਾ ਲਿਖਤੀ ਰੂਪ ਦੋ ਬਣਾ ਤੇ ਦੋ ਗੁਰੂ ਸਾਹਿਬ ਦੇ ਸਰੂਪ ਹੋ ਗਏ ਤੇ ਅਸੀਂ ਚੁੱਪ ਕਰਕੇ ਬਸ ਬਸ ਭਾਸ਼ਣ ਦੇ ਰਹੇ ਹਾਂ, ਕੋਈ ਐਕਸ਼ਨ ਨਹੀਂ ਲੈ ਰਿਹਾ। ਸੋ ਕਿਰਪਾ ਕਰਕੇ ਬੇਨਤੀ ਆ ਜੀ, ਇਹ ਬੇਨਤੀ ਇੰਨੀ ਪ੍ਰਵਾਨ ਕਰੋ, ਪਦਛੇਦ ਦੀ ਜਿਹੜੀ ਛਪਾਈ ਆ ਉਹ ਬੰਦ ਹੋਵੇ। ਜਿੰਨੇ ਪਾਠੀ ਨੇ ਸਾਰਿਆਂ ਨੂੰ ਲੜੀਵਾਰ ਸਰੂਪ ਤੋਂ ਸੰਥਿਆ ਦਿੱਤੀ ਜਾਵੇ, ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇ। ਇਹ ਸ਼੍ਰੋਮਣੀ ਕਮੇਟੀ ਵੱਲੋਂ 1950 ਚ ਮਤਾ ਪਾਸ ਹੋਇਆ ਹੋਇਆ ਜੀ, ਚੀਫ ਖਾਲਸਾ ਦੀਵਾਨ ਵੱਲੋਂ 1945 ਚ ਮਤਾ ਪਾਸ ਹੋਇਆ ਹੋਇਆ। ਮਤਿਆਂ 'ਚ ਬਕਾਇਦਾ ਕਿ ਉੱਥੇ ਇੱਕ ਪਦਛੇਦ ਸਰੂਪ ਤੋਂ ਇੱਕ ਅਖੰਡ ਪਾਠ ਸਾਹਿਬ ਕਰਨ ਦੀ ਗੱਲ ਸੀ, ਮਾਮਲਾ ਸੀ, ਉਹ ਸਾਹਮਣੇ ਆਇਆ ਸੀ। ਚੀਫ ਖਾਲਸਾ ਦੀਵਾਨ ਨੇ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ, ਪਦਛੇਦ ਦਾ ਪ੍ਰਕਾਸ਼ ਨਹੀਂ ਹੋਣਾ ਚਾਹੀਦਾ, ਪਾਠ ਨਹੀਂ ਹੋਣਾ ਚਾਹੀਦਾ, ਪੰਥ ਲਈ ਹਾਨੀਕਾਰਕ ਆ। ਸੇਮ ਗੱਲ ਸ਼੍ਰੋਮਣੀ ਕਮੇਟੀ ਦੇ 1950 ਵਾਲੇ ਮਤੇ ਦੇ ਵਿੱਚ ਆ। ਇਸ ਕਰਕੇ ਉਹ ਮਤੇ ਜਿਹੜੇ ਮਤੇ ਹੋਏ ਨੇ, ਆਪਾਂ ਉਹਨਾਂ ਨੂੰ ਤਾਂ ਪਹਿਲਾਂ ਵਿਚਾਰ ਲਈਏ। ਪੰਥ ਨੇ ਪ੍ਰਵਾਨਗੀ ਐਵੇਂ ਕਿਵੇਂ ਦੇਤੀ ਐਡੀ ਵੱਡੀ ਗੱਲ ਨੂੰ? ਸਾਡੇ ਗੁਰੂ ਦੀ ਗੱਲ ਆ ਇਹ। ਸੋ ਇਹ ਬੇਨਤੀ ਇੰਨੀ ਪ੍ਰਵਾਨ ਕਰਿਓ ਜੀ, ਇਹਦੇ ਤੇ ਤੁਰੰਤ ਐਕਸ਼ਨ ਲਿਆ ਜਾਵੇ ਕੋਈ ਨਾ ਕੋਈ, ਅਸੀਂ ਖਾਸ ਬੇਨਤੀ ਕਰਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ ਇੱਥੇ ਆਉਣ ਦੇ ਲਈ। ਸਾਡੇ ਗੁਰੂ ਸਾਹਿਬ ਜੀ ਦੇ ਬੇਅਦਬੀ ਜੋ ਹੋਈ ਆ, ਉਹਦੇ ਲਈ ਆਪਾਂ ਸਾਰੇ ਸੁਹਿਰਦਤਾ ਰੱਖਦੇ ਹਾਂ ਤੇ ਇਸੇ ਤਰ੍ਹਾਂ ਇਹ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਭਾਈ ਪ੍ਰੀਤਮ ਸਿੰਘ ਜੀ, ਗੁਰਮਤਿ ਵਿਵੇਕ ਸੰਸਥਾ ਕੈਨੇਡਾ ਵੱਲੋਂ, ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ।